ਆ ਸਾਡੇ ਬਾਪੂ ਜੀ ਫੱਫੜੇ ਭਾਈਕਿਆਂ ਤੋਂ, ਅੱਜ ਅਸੀਂ ਨਾਨਕ ਛੱਕ 'ਚ ਵਿਆਹ ਆਏ ਹੋਏ ਆ। ਸੁਣਾਇਓ ਬਾਪੂ।
ਖਾਤਰ ਮਾਇਆ ਦੀ ਆਪ ਹੀ ਪਾਉਂਦਾ ਹੈ ਘੁਮਿਆਰਾ, ਤਾਂ ਧੁੱਪ ਛਾਂ ਦੇਖਦਾ ਨੀ, ਕੂੜਾ ਹੂੰਝਦਾ ਫਿਰੇ ਵਿਚਾਰਾ। ਜੇ ਲੋਭ ਸਤਾਵੇ ਨਾ, ਦੱਸੋ ਕੌਣ ਹੂੰਝਦਾ ਗੰਦਾ। ਪਿੱਛੇ ਲੱਗ ਲੋਭ ਦੇ ਜੀ, ਫਿਰਦਾ ਰੱਬ ਨੂੰ ਭੁੱਲਿਆ ਬੰਦਾ। ਪਿੱਛੇ ਲੱਗ ਲੋਭ ਦੇ ਜੀ, ਝੂਠ ਬੋਲਦਾ ਬੰਦਾ। ਖਾਤਰ ਮਾਇਆ ਦੀ ਪੰਡਤ ਜੋਤਿਸ਼ ਫਿਰਨ ਲਗਾਉਂਦੇ, ਹੈ ਰਾਹੂ ਕੇਤੂ ਤੇਰੇ ਤੇ, ਜਿਹੜਾ ਪੁੱਛੇ ਆਖ ਸੁਣਾਉ। ਦੇ ਸਤਨਾਜਾ ਛੇਤੀ ਤੂੰ, ਤੇਰੇ ਤੇ ਸਾਲ ਬੜਾ ਹੈ ਮੰਦਾ। ਪਿੱਛੇ ਲੱਗ ਲੋਭ ਦੇ ਜੀ, ਫਿਰਦਾ ਰੱਬ ਨੂੰ ਭੁੱਲਿਆ ਬੰਦਾ। ਪਿੱਛੇ ਲੱਗ ਲੋਭ ਦੇ ਜੀ, ਝੂਠ ਬੋਲਦਾ ਬੰਦਾ। ਖਾਤਰ ਮਾਇਆ ਦੀ ਬਹੁਤੇ ਸਾਧ ਰੂਪ ਹੋ ਜਾਂਦੇ, ਬਹਿੰਦੇ ਅੱਖਾਂ ਮੀਚ ਕੇ ਤੇ ਨਾਲੇ ਲੁੱਟ ਦੁਨੀਆ ਨੂੰ ਖਾਂਦੇ। ਜਦ ਪਾਜ ਉਘੜਦਾ ਬਈ, ਸਿੱਟ ਤੁਰਦੇ ਝੋਲੀ ਡੰਡਾ। ਪਿੱਛੇ ਲੱਗ ਲੋਭ ਦੇ ਜੀ, ਫਿਰਦਾ ਰੱਬ ਨੂੰ ਭੁੱਲਿਆ ਬੰਦਾ। ਪਿੱਛੇ ਲੱਗ ਲੋਭ ਦੇ ਜੀ, ਝੂਠ ਬੋਲਦਾ ਬੰਦਾ। ਖਾਤਰ ਮਾਇਆ ਦੀ ਕਾਰੀਗਰ ਕੋਠੀਆਂ ਛੱਤਦੇ, ਚੜ੍ਹ ਖੜ੍ਹਦੇ ਮਹਿਲਾਂ ਤੇ, ਮਰਨੋਂ ਮੂਲ ਨਹੀਂ ਚੱਕਦੇ। ਫੇਰ ਬਚਤ ਕਾਹਦੀ ਐ, ਜੇ ਟੁੱਟ ਜੇ ਪੈੜ ਦਾ ਡੰਡਾ। ਪਿੱਛੇ ਲੱਗ ਲੋਭ ਦੇ ਜੀ, ਫਿਰਦਾ ਰੱਬ ਨੂੰ ਭੁੱਲਿਆ ਬੰਦਾ। ਪਿੱਛੇ ਲੱਗ ਲੋਭ ਦੇ ਜੀ, ਝੂਠ ਬੋਲਦਾ ਬੰਦਾ। ਖਾਤਰ ਮਾਇਆ ਦੀ ਆਹ ਸਭ ਲੀਡਰ ਬਣਦੇ, ਘਰ ਘਰ ਵੋਟਾਂ ਮੰਗਦੇ ਨੇ, ਇਹ ਭੁੱਖੇ ਨੇ ਧਨ ਦੇ। ਫਿਰ ਮੁੱਖ ਜਿੱਤ ਕੇ ਮੁੱਖ ਦਿਖਾਉਂਦੇ ਨੀ, ਸਭ ਦਾ ਡੁੱਕਦੇ ਡੰਡਾ। ਪਿੱਛੇ ਲੱਗ ਲੋਭ ਦੇ ਜੀ, ਫਿਰਦਾ ਰੱਬ ਭੁੱਲਿਆ ਬੰਦਾ। ਪਿੱਛੇ ਲੱਗ ਲੋਭ ਦੇ ਜੀ, ਝੂਠ ਬੋਲਦਾ ਬੰਦਾ। ਖਾਤਰ ਮਾਇਆ ਦੀ ਜੰਗ ਬਾਦਸ਼ਾਹ ਕਰਦੇ, ਆਪ ਬੈਠੇ ਮਹਿਲਾਂ 'ਚ, ਅੱਗੇ ਪੁੱਤਰ ਬਗਾਨੇ ਮਰਦੇ। ਬੈਣ ਕੋ ਆ ਮਾਪੇ ਰੋਂਦੇ ਨੇ, ਕਹਿੰਦੇ ਆ ਮਿਲ ਵੇ ਵਰਜੰਦਾ। ਪਿੱਛੇ ਲੱਗ ਲੋਭ ਦੇ ਜੀ,
ਭੁੱਲਿਆ ਰੱਬ ਨੂੰ ਫਿਰਦਾ ਬੰਦਾ।
ਪਿੱਛੇ ਲੱਗ ਲੋਭ ਦੇ ਜੀ, ਝੂਠ ਬੋਲਦਾ ਬੰਦਾ। ਖਾਤਰ ਮਾਇਆ ਦੀ ਦਸਾਉਂਦਾ ਨਿਤ ਚਮਿਆਰਾ ਜੋੜੇ, ਵਿੱਚ ਪੱਚਰੇ ਪਾ ਦਿੰਦਾ, ਵੀਰ ਨੂੰ ਇਹ ਕਰਦਾ ਲੋੜੇ। 360 ਮੰਗਦਾ ਜੋੜਾ, ਰੋਕ ਨਹੀਂ ਸਕਦਾ ਕੰਡਾ।
ਪਿੱਛੇ ਲੱਗ ਲੋਭ ਦੇ ਜੀ, ਫਿਰਦਾ ਰੱਬ ਨੂੰ ਭੁੱਲਿਆ ਬੰਦਾ। ਪਿੱਛੇ ਲੱਗ ਲੋਭ ਦੇ ਜੀ, ਝੂਠ ਬੋਲਦਾ ਬੰਦਾ। ਖਾਤਰ ਮਾਇਆ ਦੀ ਫਿਰਦੇ ਸੰਤ ਦੀਵਾਨ ਲਗਾਉਂਦੇ, ਬਾਣੀ ਦਾ ਮੁੱਲ ਪਾਉਂਦੇ ਨੇ, ਇਹ ਤਾਂ ਸਾਈ ਬਾਝ ਨਹੀਂ ਆਉਂਦੇ। ਰਤਨਾਂ ਦੀ ਖਾਣੀ ਦਾ ਇਹਨਾਂ ਨੇ ਨਿੱਜੀ ਸਮਝ ਲਿਆ ਧੰਦਾ। ਪਿੱਛੇ ਲੱਗ ਲੋਭ ਦੇ ਜੀ, ਫਿਰਦਾ ਰੱਬ ਨੂੰ ਭੁੱਲਿਆ ਬੰਦਾ। ਪਿੱਛੇ ਲੱਗ ਲੋਭ ਦੇ ਜੀ, ਝੂਠ ਬੋਲਦਾ ਬੰਦਾ। ਖਾਤਰ ਮਾਇਆ ਦੀ ਪਾਠ ਗ੍ਰੰਥੀ ਕਰਦੇ, ਆਦਿ ਤੋਂ ਅੰਤ ਨਹੀਂ, ਕਈ ਤਾਂ ਵਿੱਚੋਂ ਵਿੱਚੋਂ ਪੜ੍ਹਦੇ। ਅਰਦਾਸ 'ਚ ਕਹਿੰਦੇ ਨੇ, ਬਖਸ਼ ਲਈਂ ਮੈਂ ਆਂ ਤੇਰਾ ਬੰਦਾ। ਪਿੱਛੇ ਲੱਗ ਲੋਭ ਦੇ ਜੀ, ਝੂਠ ਬੋਲਦਾ ਬੰਦਾ। ਪਿੱਛੇ ਲੱਗ ਲੋਭ ਦੇ ਜੀ, ਫਿਰਦੀ ਦੁਨੀਆ ਭਟਕਦੀ ਸਾਰੀ। ਮੈਂ ਬਲਿਹਾਰੇ ਉਹਨਾਂ ਦੇ, ਜਿਨ੍ਹਾਂ ਨੇ ਨੱਕੋਂ ਕੰਨੋਂ ਕੱਟ ਡਾਰੀ। ਉਹ ਤਾਂ ਭਗਤ ਰੱਬ ਦੇ ਸੀ, ਉਪਮਾ ਕਰ ਨਹੀਂ ਸਕਦਾ ਜੰਗਾ, ਉਪਮਾ ਕਰ ਨਹੀਂ ਸਕਦਾ ਜੰਗਾ। ਪਿੱਛੇ ਲੱਗ ਲੋਭ ਦੇ ਜੀ, ਫਿਰਦਾ ਰੱਬ ਨੂੰ ਭੁੱਲਿਆ ਬੰਦਾ।
ਬਹੁਤ ਵਧੀਆ ਜੀ, ਬਹੁਤ ਵਧੀਆ।